ਬੜੀ ਰਹਿਮਤ ਹੈ ਗੁਰਦੁਆਰਾ ਦੀਆਂ ਬੜੀਆਂ ਸੇਵਾਵਾਂ ਕਰ ਰਹੇ ਬਾਬਾ ਬੜੀ ਇਹਨਾਂ ਨੂੰ ਸਿੱਖਾਂ ਲੱਗਿਆ ਸਤਿਕਾਰ ਬਾਬਾ ਬਠਿੰਡੇ ਵਾਲੇ ਹਾਲ ਦੇ ਵਿੱਚ ਆਇਆ।
ਗੁਰਦੁਆਰਾ ਸਿਮਰ ਸਾਹਿਬ ਸਿਮਰਨਸਰ ਸਾਹਿਬ ਡਰੋਲੀ ਭਾਈ ਇਤਿਹਾਸਕ ਸੰਨ ਪਾਤਸ਼ਾਹੀ ਛੇਵੀਂ, ਸੱਤਵੀਂ, ਨੌਵੀਂ।
ਬੇਨਤੀ ਕਰਨੀ ਹੈ ਸਤਿਕਾਰਯੋਗ ਬਾਬਾ ਘਰ ਵਾਲੇ ਨੇ ਆਪ ਨੂੰ ਮੁਖਾਤਬ ਹੋਣਾ ਹੈ। ਸਾਡੀਆਂ ਤਿੰਨ ਚਾਰ ਪੀੜ੍ਹੀਆਂ ਪਹਿਲਾਂ ਨਾ ਸਾਡੇ ਜਿਹੜੇ ਬਜ਼ੁਰਗ ਸਨ ਨਾ, ਉਦੋਂ ਇਹ ਸਾਊਂਡ ਵੀ ਨਹੀਂ ਸੀ ਹੁੰਦੀ ਤੇ ਇਹ ਵਧੀਆ ਪ੍ਰਬੰਧ ਮੈਕ ਵੀ ਨਹੀਂ ਸੀ ਹੁੰਦੇ। ਪਰ ਇੱਕ ਗੱਲ ਕਹਿੰਦੇ ਹੁੰਦੇ ਸੀ, ਗੋਡਾ ਚਾਇਆ ਤੇ ਸਿੱਖ ਬਿਠਾਇਆ। ਗੋਡਾ ਖੜਾ ਕਰ ਲੈਣਾ ਤੇ ਦੂਜੇ ਨੂੰ ਕਹਿਣਾ ਮੇਰੇ ਨਾਲ ਆਣ ਕੇ ਬੈਠ ਜਾ, ਥਾਂ ਥੋੜਾ। ਅੱਜ ਸੱਚਮੁੱਚ ਹੀ ਮੈਂ ਵੇਖ ਰਿਹਾ, ਬੜੀ ਲੰਬੀ ਲਾਈਨ ਹੈ ਸਤਿਗੁਰੂ ਨੂੰ ਨਤਮਸਤਕ ਹੋਣ ਲਈ। ਤੁਸੀਂ ਸਾਰੇ ਥੋੜੇ ਥੋੜੇ ਅੱਗੇ ਨੂੰ ਆ ਜਾਓ, ਆਪਾਂ ਸਾਰਿਆਂ ਨੂੰ ਬਿਠਾਉਣਾ। ਮੇਰੀ ਬੇਨਤੀ, ਇੱਕੋ ਜੈਕਾਰਾ ਬੁਲਾਵਾਂਗਾ, ਨਾਲ ਹੀ ਭੈਣਾਂ ਨੂੰ ਵੀ ਬੇਨਤੀ ਕਰਾਂਗਾ, ਧੀਆਂ ਨੂੰ ਵੀ ਔਰ ਮੇਰੇ ਵੀਰਾਂ ਨੂੰ ਵੀ, ਥੋੜੇ ਥੋੜੇ ਅੱਗੇ ਆਓ, ਸਾਰਿਆਂ ਨੂੰ ਬਿਠਾਈਏ। ਸਾਰੇ ਜਗ੍ਹਾ ਦਿਓ ਸਭ ਨੂੰ ਬਹਿਣ ਲਈ। ਗੋਡਾ ਚਾਇਆ ਤੇ ਸਿੱਖ ਬਿਠਾਇਆ। ਗੋਡਾ ਥੋੜਾ ਚੁੱਕ ਲਓ, ਦੂਏ ਨੂੰ ਕਹੇ ਆਵੇ ਤੂੰ ਹੀ ਬਹਿ ਲੈ ਭਾਈ, ਦੋ ਘੰਟੇ ਬੈਠਣਾ ਆਪਾਂ ਹੋਰ। ਸਤਿਗੁਰੂ ਦੀ ਉਸਤਤ, ਸਤਿਗੁਰੂ ਦੀ ਮਹਿਮਾ, ਅਕੀਦਤ, ਸ਼ਰਧਾ ਭੇਟ।
ਇੱਕ ਗੱਲ ਕਹੀ ਆ ਕਿ ਤੂੰ ਬਾਰ ਬਾਰ ਮੈਨੂੰ ਕਹਿੰਦਾ ਸੀ ਕਰਾਮਾਤ ਵਿਖਾ,
ਇਹ ਉਹ ਇਤਿਹਾਸਕ ਖੂਹ ਹੈ ਛੇਵੇਂ ਪਾਤਸ਼ਾਹ ਨੇ ਜੋ ਲਗਵਾਇਆ ਸੀ ਡਰੋਲੀ ਭਾਈ ਸਿਮਰਨਸਰ ਸਾਹਿਬ ਗੁਰਦੁਆਰਾ ਵਿੱਚ।
ਤੇ ਮੈਂ ਗੁਰੂ ਨੂੰ ਬਚਨ ਦਿੱਤਾ ਹੋਇਆ ਸੀ, ਮੇਰੇ ਗੁਰੂ ਨੇ ਕਿਹਾ ਸੀ ਭਾਵੇਂ ਧੁੱਪੇ ਆਰਾ ਚੱਲੀ ਤੇ ਸ਼ਕਤੀ ਨਹੀਂ, ਮੈਂ ਨਹੀਂ ਦਿਖਾਈ, ਪਰ ਇਹ ਮੇਰਾ ਵਚਨ ਮੇਰੇ ਸਰੀਰ ਤੱਕ ਸੀ।
ਇਹ ਪਵਿੱਤਰ ਇਹ ਪਵਿੱਤਰ ਇਤਿਹਾਸਕ ਖੂਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਖੂਹ ਲਗਵਾਇਆ ਹੈ।
ਇੱਕ ਗੱਲ ਕੰਨ ਖੋਲ ਕੇ ਸੁਣ ਲੈ, ਜੇ ਮੇਰੇ ਗੁਰੂ ਨੂੰ ਸ਼ਹੀਦ ਕੀਤਾ, ਉਸ ਤੋਂ ਬਾਅਦ
ਤਬਰੀਕ ਗੁਰੂ ਖਾਲਸਾ ਅਨੁਸਾਰ ਇਹ ਖੂਹ ਡਰੋਲੀ ਪਿੰਡ ਗੁਰੂ ਜੀ ਨੇ ਲਗਵਾਇਆ। ਹੁਣ ਗੁਰੂ ਕਾ ਖੂਹ ਸ਼ਹੀਦ ਦਾ ਹੈ। ਗੁਰੂ ਜੀ ਕੀ ਫੌਜ ਇੱਥੋਂ ਹੀ ਛਕਣ ਵਾਸਤੇ, ਲੰਗਰ ਵਾਸਤੇ, ਇਸ਼ਨਾਨ ਵਾਸਤੇ, ਜਲ ਵਾਸਤੇ ਪਾਣੀ ਵਰਤਦੀ, ਕਿਉਂਕਿ ਸਤਿਗੁਰੂ ਜੀ ਆਪਣੇ ਨਿਵਾਸ ਸਥਾਨ ਮਹਿਲ, ਅੱਜ ਕੱਲ੍ਹ ਗੁਰਦੁਆਰਾ ਗੁਰੂ ਕੇ ਮਹਿਲ ਅਟਾਰੀ ਸਾਹਿਬ ਹੈ, ਤੋਂ ਅੰਮ੍ਰਿਤਸਰ ਵੇਲੇ ਉੱਠ ਕੇ ਇੱਕ ਪਹਿਰ ਰਾਤ ਰਹਿੰਦੀ ਹੀ ਇੱਥੋਂ ਆਪਣੇ ਇਸ ਇਤਿਹਾਸਕ ਸਥਾਨ
ਮੈਂ ਤੈਨੂੰ ਇਹ ਸੰਬੋਧਨ ਕਰਕੇ ਕਹਿਣਾ, ਤੇਰੀ ਤੈਨੂੰ ਮੈਂ ਕਰਾਮਾਤ ਵਿਖਾਉਣ ਦੇ ਮੇਰੀ ਕਰਾਮਾਤ ਮਨੁੱਖ ਨੂੰ ਇੱਕ ਰਾਤ ਵੀ ਜ਼ਿੰਦਗੀ ਦੇ ਅੰਦਰ ਨਹੀਂ ਕੱਟ ਸਕੇਗਾ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਤੋਂ ਬਾਅਦ। ਮੈਂ ਸੱਚਖੰਡ ਜਾਣਾ ਪ੍ਰਵਾਨ ਨਹੀਂ ਕਰਾਂਗਾ, ਪਹਿਲਾਂ ਤੈਨੂੰ ਦਿੱਲੀ ਤੋਂ ਕੱਢਾਂਗਾ ਤੇਰੀ ਇਤਿਹਾਸਾਂ, ਆਪਣੇ ਆਪ ਨੂੰ ਸਰਦਾਰ ਕਹਾਉਣ ਵਾਲਿਆਂ, ਤੇ ਤੇਰੇ ਮੰਜੇ ਦਾ ਮੋਢੇ ਮਾਰੇ ਤੇ ਮੈਨੂੰ ਵੀ ਮਤੀ ਹਾਥੀ ਨੇ ਦੇਣਾ ਫਿਰ।
ਅਤੇ ਫੌਜੀ ਛਾਉਣੀ ਵਿੱਚ ਪੁੱਜ ਜਾਂਦੇ ਤੇ ਗੁਰੂ ਕੀ ਪਵਿੱਤਰ ਹਜ਼ੂਰੀ ਵਿੱਚ ਰੋਜ਼ਾਨਾ ਦਰਬਾਰ ਸਾਹਿਬ ਦੀਵਾਨ ਸਜਦਾ।
ਪੜੋ ਇਤਿਹਾਸ ਅੱਗੇ ਚੱਲ ਕੇ।
ਇੱਥੇ ਤਿੰਨ ਤੋਂ ਛੇ ਹਜ਼ਾਰ ਘੋੜਾ ਸਵਾਰ ਯੋਧਿਆਂ ਦੇ ਇਲਾਵਾ ਇਸ ਨਗਰ ਇਲਾਕੇ ਤੇ ਦੂਰ ਦੁਰਾਡੇ ਦੀਆਂ ਸੰਗਤਾਂ ਵੀ ਹਾਜ਼ਰੀ ਭਰਦੇ।
ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਔਰੰਗਜ਼ੇਬ ਦਾ ਮੰਜਾ ਮੋਢਾ ਵੱਜਦਾ ਰਿਹਾ ਜਾਂ ਨਹੀਂ?
ਸੰਗਤ ਵੀ ਇਸੇ ਖੂਹ ਤੋਂ ਜਲ ਪਾਣੀ ਵਾਸਤੇ ਗੁਰੂ ਸਾਹਿਬ ਜੀ ਅਪਾਰ ਕਿਰਪਾ ਕਰਕੇ ਆਪਣੀਆਂ ਪਿਆਰੀਆਂ ਸੰਗਤਾਂ ਸਮੇਤ ਇਸ ਜਥੇ ਨੇ ਇਸ ਪਵਿੱਤਰ ਸਥਾਨ ਤੋਂ ਸੇਵਾ ਬਖਸ਼ਦੇ ਹਨ।
ਪੜ੍ਹ ਵੇਖੋ ਇਤਿਹਾਸ ਪੜੋ ਭਾਈ। ਉਹਨੇ ਆਪਣੇ ਮੁਰਸ਼ਿਦ ਨੂੰ ਸੱਦਿਆ ਕਿ ਮੁਰਸ਼ਿਦ, ਬੜੀ ਮੁਸ਼ਕਲ ਦੀ ਬਾਤ ਬਣ ਗਈ ਹੈ, ਪਰ ਸੰਗ ਦਾ ਦੱਸ ਨਹੀਂ ਰਿਹਾ ਕਿ ਕੋਈ ਰੂਹ ਮੇਰੇ ਮਗਰ ਪੈ ਗਈ ਹੈ, ਮੇਰਾ ਮੰਜਾ ਮੁੱਧਾ ਵੱਜ ਗਿਆ, ਮੈਂ ਲੋਹੇ ਦੇ ਪਿੰਜਰੇ ਵਾਲੇ ਦੁਆਲੇ ਲਾ ਕੇ ਦੇਖ ਲਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨੇ ਧਿਆਨ ਕਰਕੇ ਕਿਹਾ, ਕਹਿੰਦਾ ਕੋਈ ਮਨੁੱਖ ਆਰੇ ਦੇ ਨਾਲ ਹੀ ਹੈ? ਕਹਿੰਦਾ ਹਾਂ। ਕਹਿੰਦਾ ਫਿਰ ਤੇਰੀ ਕੋਈ ਢੇਰ ਨਹੀਂ ਚਲੇਗੀ, ਰਾਤ ਹੀ ਗੱਲ ਕੋਈ ਜੋ ਸ਼ਕਤੀ ਉਹਨੂੰ ਮਿਲੀ ਹੈ, ਮੇਰੀ ਸ਼ਕਤੀ ਉਹਦੇ ਅੱਗੇ ਕੋਈ ਕੰਮ ਨਹੀਂ ਕਰਦੀ।
ਸੰਗਤਾਂ, ਇਹ ਖੂਹ ਹੈ ਜੀ ਗੁਰੂ ਛੇਵੇਂ ਪਾਤਸ਼ਾਹ ਨੇ ਲਗਵਾਇਆ।
ਪੁੱਛਿਆ ਕਿ ਤੂੰ ਚਾਹੁੰਦਾ ਕੀ ਹੈ? ਕਹਿੰਦਾ ਵੀ ਕੋਈ ਬਚਨ ਇੱਕ ਮੇਰੀ ਇਹੀ ਕਰਾਮਾਤ ਸਮਝ ਲਈ, ਜੇ ਕੁਝ ਰਾਤਾਂ ਕੱਟਣੀਆਂ ਚਾਹੁੰਦਾ ਤਾਂ ਫਿਰ ਦਿੱਲੀ ਤੋਂ ਬਾਹਰ ਜਾ ਕੇ ਨਾ ਔਰੰਗਜ਼ੇਬ ਅੱਗੇ ਮਰਿਆ ਸੀ। ਭਾਈ ਮਤੀ ਦਾਸ ਦੀ ਕਹਾਣੀ ਇਹ ਕਰਾਮਾਤ ਹੈ ਪ੍ਰਸਿੱਧ
ਹੋਇਆ।
ਕਿਉਂਕਿ ਇਤਿਹਾਸ ਤਾਂ ਬਹੁਤ ਲੰਮੇਰਾ ਹੈ ਔਰ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਸਾਹਿਬ ਸੰਤ ਬਾਬਾ ਅਵਤਾਰ ਸਿੰਘ ਜੀ, ਮੁਖੀ ਦਲ ਪੰਥ ਬਾਬਾ ਵਿਧੀ ਚੰਦ ਸਾਹਿਬ ਨਗਰ ਸੁਰ ਸਿੰਘ ਵਾਲੇ ਹਾਜ਼ਰੀ ਭਰ ਕੇ ਗਏ ਔਰ ਮੇਰੇ ਤੋਂ ਬਾਅਦ ਸੰਤ ਗਿਆਨੀ ਅਮੀਰ ਸਿੰਘ ਜੀ ਮੁੱਖ ਸੇਵਾਦਾਰ ਜੋਤੀ ਟਕਸਾਲ ਲੁਧਿਆਣੇ ਵਾਲਿਆਂ ਨੇ ਆਪ ਜੀ ਦੇ ਸਨਮੁਖ ਹਾਜ਼ਰੀ ਭਰਨੀ ਹੈ। ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ ਮਹਾਂਪੁਰਖ ਉਹ ਵੀ ਸਟੇਜ ਤੇ ਬੈਠੇ ਨੇ। ਢਾਡੀ ਸਾਹਿਬਾਨ, ਕਵੀਸ਼ਰ ਸਾਹਿਬਾਨ, ਕਥਾਵਾਚਕ ਸਾਹਿਬਾਨ ਆਪ ਸੰਗਤ ਦੇ ਦਰਸ਼ਨ ਕਰਨ ਵਾਸਤੇ ਹਾਜ਼ਰ ਨੇ।
ਅੱਜ ਅਸੀਂ ਮਹਾਂਪੁਰਖਾਂ ਦੀ ਯੋਧਾ। ਸਾਨੂੰ ਉਹਨਾਂ ਦੇ ਪਿਆਰ ਹੋਵੇ ਤੇ ਸੰਤ ਸਰਕਾਰ ਦੀ ਸੰਤ ਬਾਬਾ ਗੁਰੂ ਨਾਨਕ ਸਿੰਘ ਜੀ, ਜਿਨ੍ਹਾਂ ਨੇ ਆਪ ਨੂੰ ਬੜੇ ਪਿਆਰ ਦੇ ਵਿੱਚ ਖਲੋ ਕੇ ਰੱਖਿਆ ਹੋਇਆ, ਆਪ ਜੀ ਸਾਰੇ ਸਾਰੇ ਹੀ ਪਿਆਰ ਨਾਲ ਇਕਾਂਤ ਵਿੱਚ ਬੈਠ ਕੇ, ਚਰਨਾਂ ਵਿੱਚ ਬੈਠ ਕੇ ਗੁਰੂ ਦੇ ਸਰਵਣ ਕਰ ਰਹੇ ਨੇ। ਮੈਂ ਬਾਬਾ ਜੀ ਦਾ।
ਤਰ੍ਹਾਂ ਮਨੇਤ ਬਾਬਾ ਜੀ ਦਿਆ ਦਿਆ ਪਰ ਫੇਰ ਨਾ ਦਿਆ, ਉਹ ਧਰਮ ਕੀ ਹੈ ਗੁਰਸਿੱਖੋ ਅਸੀਂ ਵਾਲਿਆ ਗੁਰੂ ਵਾਲੇ ਬਣ ਗਏ ਤਾਂ ਸਾਨੂੰ ਸਾਡਾ ਜੀਵਨ ਸਾਰਥਕ ਹੈ। ਲੋਕ ਦੁਨੀਆ ਤੋਂ ਲੋਕ ਬੋਲਦੇ ਹਨ। ਸ਼ਹਾਦਤ ਅੱਜ ਬੜੇ ਗੁਰਮਤਿ ਦੇ ਲੜ ਲੱਗੋ।
ਠੀਕ ਆ।
ਇਤਿਹਾਸਕ ਢਾਬਸਰ ਸਾਹਿਬ।
ਵਾਹਿਗੁਰੂ। ਨਾਮੇ ਗੁਰੂ ਨਾਨਕ। ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਦਾ ਜੈ ਜੈਵੰਤੀ ਰਾਗ ਵਿੱਚ ਉਚਾਰਨ ਕੀਤਾ ਹੈ ਪਾਵਨ ਸ਼ਬਦ ਢਾਡੀ ਸਿੰਘਾਂ ਨੇ ਆਪ ਸੰਗਤਾਂ ਦੇ ਸਮਕਸ਼ ਸਾਂਝਾ ਕਰਨ ਦਾ ਯਤਨ ਕੀਤਾ। ਇਸ ਤੋਂ ਪਹਿਲਾਂ ਕਿ ਵਿਚਾਰਾਂ ਦੀ ਲੜੀ ਨੂੰ ਅੱਗੇ ਤੋਰੀਏ, ਮੈਂ ਪੁਰ ਉਮੀਦ ਹਾਂ ਸਰਬੱਤ ਸੰਗਤ ਦੇ ਪਾਸੋਂ ਕਿ ਆਪ ਫਤਿਹ ਦੀ ਅਸੀਸ ਬਖਸ਼ਿਸ਼ ਕਰਕੇ ਬਲ ਪ੍ਰਦਾਨ ਕਰੋ।